ਅਕਾਲ ਜੀ ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਤਿਆਰੀ ਵੀ ਵਧੀਆ ਚੱਲ ਰਹੀ ਹੋਊਗੀ। ਅੱਜ ਦੀ ਕਲਾਸ ਦੇ ਵਿੱਚ ਆਪਾਂ ਜੀਓਗ੍ਰਾਫੀ ਦਾ ਟੌਪਿਕ ਵਾਯੂਮੰਡਲ, ਜਾਂ ਫਿਰ ਇਹਨੂੰ ਆਪਾਂ Air ਟੌਪਿਕ ਵੀ ਕਹਿ ਸਕਦੇ ਹਾਂ ਜੀ, ਜੋ ਕਿ ਤੁਹਾਡੇ ਸਿਲੇਬਸ ਦੇ ਵਿੱਚ ਹੈ, ਇਹ ਵਾਲਾ ਟੌਪਿਕ ਅੱਜ ਆਪਾਂ ਕਰਾਂਗੇ। ਤਾਂ ਇਹ ਕਲਾਸ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਰਹਿਣ ਵਾਲੀ ਹੈ ਜੀ। ਇਸ ਕਲਾਸ ਦੇ ਨੂੰ ਦੇਖਣ ਤੋਂ ਬਾਅਦ ਤੁਸੀਂ ਇੱਕ ਮੈਂ ਪਹਿਲਾਂ ਵੀਡੀਓ ਪਾਈ ਸੀ ਜੀ layers of atmosphere, ਉਹ ਵੀ ਇਸੇ ਦਾ ਹੀ ਇੱਕ ਪਾਰਟ ਹੈ ਜੀ। ਉਹ ਵੀ ਕਲਾਸ ਤੁਸੀਂ ਜ਼ਰੂਰ ਦੇਖਣੀ ਹੈ, ਕਿਉਂਕਿ ਉਹ ਮੈਂ ਜਿਹੜਾ ਉਹ ਵਾਲਾ ਪਾਰਟ ਹੈ ਨਾ, ਉਹ ਇਹਦੇ ਵਿੱਚ ਨਹੀਂ ਲਿਆ ਗਾ, ਕਿਉਂਕਿ ਆਪਾਂ ਪਹਿਲਾਂ ਹੀ ਉਹ ਕਰ ਚੁੱਕੇ ਹਾਂ। ਤਾਂ ਫਿਰ ਵਾਰ-ਵਾਰ ਇੱਕੋ ਟੌਪਿਕ ਨੂੰ ਆਪਾਂ ਹਰੇਕ ਵੀਡੀਓ ਦੇ ਵਿੱਚ ਨਹੀਂ ਕਰਨਾ ਗਾ। ਤੇ ਉਹ ਵਾਲੀ ਵੀਡੀਓ ਤੁਸੀਂ ਦੇਖਣੀ ਹੈ ਜੀ, layers of atmosphere. ਤੇ ਜੀਓਗ੍ਰਾਫੀ ਦਾ ਆਪਾਂ ਕਈ ਸਾਰੇ ਟੌਪਿਕ ਕਰਵਾ ਚੁੱਕੀ ਹਾਂ ਮੈਂ, ਤਾਂ ਉਹ ਵੀ ਤੁਸੀਂ ਸਾਰੇ ਕਵਰ ਕਰ ਲਿਓ ਜੀ। ਤਾਂ ਅੱਜ ਦਾ ਟੌਪਿਕ ਆਪਣਾ Air, ਜਾਂ ਫਿਰ ਇਹਨੂੰ ਆਪਾਂ ਵਾਯੂਮੰਡਲ ਕਹਿ ਸਕਦੇ ਹਾਂ ਜੀ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਪਹਿਲਾ ਫੈਕਟ ਹੈ ਜੀ, ਵਾਯੂਮੰਡਲ ਦੇ ਵਿੱਚ ਸਭ ਤੋਂ ਜ਼ਿਆਦਾ ਗੈਸ ਕਿਹੜੀ ਪਾਈ ਜਾਂਦੀ ਹੈ? ਇਹ ਪਾਈ ਜਾਂਦੀ ਹੈ ਜੀ ਨਾਈਟ੍ਰੋਜਨ। 78.8% ਪਾਈ ਜਾਂਦੀ ਹੈ ਨਾਈਟ੍ਰੋਜਨ, ਤੇ ਆਕਸੀਜਨ 21% ਪਾਈ ਜਾਂਦੀ ਹੈ ਜੀ। ਤੇ ਉਸ ਤੋਂ ਬਾਅਦ ਜਿਹੜੀਆਂ ਬਹੁਤ ਥੋੜ੍ਹੀਆਂ ਗੈਸਾਂ ਪਾਈਆਂ ਜਾਂਦੀਆਂ ਜੀ, ਉਹ ਜਿਵੇਂ ਹੋ ਗਈਆਂ ਆਰਗਨ, ਹਾਈਡਰੋਜਨ, ਉਹ ਸਾਰੀਆਂ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ, ਕਾਰਬਨ ਮੋਨੋਆਕਸਾਈਡ ਹੈ ਨਾ, ਕਾਰਬਨ ਡਾਈਆਕਸਾਈਡ, ਉਹ ਥੋੜ੍ਹੀਆਂ ਥੋੜ੍ਹੀਆਂ ਉਹ ਵੀ ਪਾਈਆਂ ਜਾਂਦੀਆਂ ਜੀ। ਉਸ ਤੋਂ ਬਾਅਦ ਵਾਯੂਮੰਡਲ ਦੇ ਵਿੱਚ ਹਵਾ ਦਾ 99.99% ਭਾਗ ਕਿੰਨੇ ਕਿਲੋਮੀਟਰ ਤੱਕ ਪਾਇਆ ਜਾਂਦਾ? ਮਤਲਬ ਵੀ ਹਵਾ ਕਿੰਨੇ ਕਿਲੋਮੀਟਰ ਤੱਕ ਪਾਈ ਜਾਂਦੀ, ਗੈਸਾਂ ਜਿਹੜੀਆਂ ਵਾਯੂਮੰਡਲ ਦੇ ਵਿੱਚ ਕਿੰਨੇ ਕਿਲੋਮੀਟਰ ਤੱਕ ਪਾਈਆਂ ਜਾਂਦੀਆਂ ਜੀ? 32 ਕਿਲੋਮੀਟਰ ਤੱਕ ਪਾਈਆਂ ਜਾਂਦੀਆਂ ਆ। ਕਿੰਨੀ ਉਚਾਈ ਤੱਕ ਆਕਸੀਜਨ ਦੀ ਮਾਤਰਾ ਨਾ ਬਰਾਬਰ ਹੋ ਜਾਂਦੀ ਹੈ? ਆਕਸੀਜਨ ਕਿੱਥੇ ਜਾ ਕੇ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ, ਆਪਣਾ ਸਾਹ ਲੈਣਾ ਔਖਾ ਹੋ ਜਾਂਦਾ ਹੈ? ਤਾਂ 120 ਕਿਲੋਮੀਟਰ 'ਤੇ ਜਾ ਕੇ ਆਕਸੀਜਨ ਨਾ ਬਰਾਬਰ ਹੋ ਜਾਂਦੀ ਹੈ, ਖਤਮ ਹੋ ਜਾਂਦੀ ਹੈ ਇੱਕ ਹਿਸਾਬ ਦੇ ਨਾਲ, ਅਤੇ ਆਪਣਾ ਸਾਹ ਲੈਣਾ ਔਖਾ ਹੋ ਜਾਂਦਾ ਆ। ਜਿਵੇਂ ਆਪਾਂ ਵੇਖਦੇ ਹਾਂ ਹੈ ਨਾ, ਜਿਹੜੇ ਚੋਟੀਆਂ 'ਤੇ ਜਾਂਦੇ ਆ, ਆਕਸੀਜਨ ਸਿਲੰਡਰ ਲੈ ਕੇ ਜਾਂਦੇ ਆ ਨਾਲ, ਕਿਉਂਕਿ ਉੱਪਰ ਜਾ ਕੇ ਸਾਹ ਲੈਣ ਦੀ ਜਿਹੜੀ ਔਖਿਆਈ ਆਉਂਦੀ ਹੈ ਜੀ। ਜਿਵੇਂ ਉਚਾਈ 'ਤੇ ਚੱਲ ਜਾਈ ਜਾਵਾਂਗੇ, ਆਕਸੀਜਨ ਜਿਹੜੀ ਘੱਟਦੀ ਜਾਊਗੀ। ਇਹੀ ਮਤਲਬ ਹੈ ਵੀ ਹਵਾ ਜਿਹੜੀ ਹੈ ਨਾ, 32 ਕਿਲੋਮੀਟਰ ਤੱਕ 99% ਪਾਈ ਜਾਂਦੀ ਆ ਗੈਸਾਂ। ਠੀਕ ਹੈ। ਨੈਕਸਟ ਹੈ ਜੀ, ਜਲ ਵਾਸ਼ਪ ਕਿੰਨੀ ਉਚਾਈ ਤੱਕ ਹੀ ਪਾਏ ਜਾਂਦੇ ਆ? ਜਲ ਵਾਸ਼ਪ ਹੈ ਜਿਹੜੇ 90 ਕਿਲੋਮੀਟਰ ਤੱਕ ਪਾਏ ਜਾਂਦੇ ਆ। 90 ਕਿਲੋਮੀਟਰ ਮਤਲਬ ਇਹ ਨਹੀਂਗਾ ਵੀ ਹਾਂ 90 ਕਿਲੋਮੀਟਰ 'ਤੇ ਹੀ ਖਤਮ ਹੋ ਜਾਂਦੇ, ਥੋੜ੍ਹੇ ਬਹੁਤੇ ਤਾਂ ਹੇਠਾਂ ਹੋ ਸਕਦੇ ਆ ਜੀ। 90 ਕਿਲੋਮੀਟਰ ਤੱਕ ਜਿਹੜੀ ਇਹਦੀ ਉਚਾਈ ਆ ਪਾਈ ਜਾਂਦੀ ਆ, ਜਲ ਵਾਸ਼ਪ ਆ ਜਿਹੜੇ ਪਾਏ ਜਾਂਦੇ ਆ। ਓਜ਼ੋਨ ਗੈਸ ਕਿੰਨੀ ਉਚਾਈ 'ਤੇ ਪਾਈ ਜਾਂਦੀ ਆ? ਤਾਂ ਓਜ਼ੋਨ ਗੈਸ ਹੈ ਜੀ 10 ਤੋਂ 50 ਕਿਲੋਮੀਟਰ ਤੱਕ ਪਾਈ ਜਾਂਦੀ ਆ। ਤਾਂ ਇਹ ਸਾਰੇ ਫੈਕਟ ਜੀ NCERT ਦੇ ਵਿੱਚੋਂ ਲਏ ਗਏ ਆ। ਠੀਕ ਆ, ਇਹਦੇ ਵਿੱਚ ਕੋਈ ਵੀ ਆਸੇ ਪਾਸਿਓਂ ਫਾਲਤੂ ਫੈਕਟ ਨਹੀਂ ਪਾਏ ਹੋਏ, ਸਿਰਫ NCERT ਦੇ ਵਿੱਚੋਂ ਫੈਕਟ ਆ। ਓਜ਼ੋਨ ਗੈਸ ਕਿੰਨੀ ਉਚਾਈ 'ਤੇ ਪਾਈ ਜਾਂਦੀ ਹੈ? 10 ਤੋਂ 50 ਕਿਲੋਮੀਟਰ ਤੱਕ ਪਾਈ ਜਾਂਦੀ ਆ।
ਨੈਕਸਟ ਹੈ ਜੀ, ਰਸਾਇਣਿਕ ਸੰਰਚਨਾ ਦੇ ਆਧਾਰ ਤੇ ਵਾਯੂਮੰਡਲ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ। ਰਸਾਇਣਿਕ ਹੈ ਜੀ ਇਹ, ਰਸਾਇਣਿਕ ਸੰਰਚਨਾ ਦੇ ਆਧਾਰ ਤੇ ਵਾਯੂਮੰਡਲ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਜੀ, ਹੋਮੋਸਫੀਅਰ ਤੇ ਹੈਟਰੋਸਫੀਅਰ। ਇਹ ਵੀ ਤੁਸੀਂ ਯਾਦ ਰੱਖਣਾ ਹੈ। ਵੈਸੇ ਆਪਾਂ 5 ਲੇਅਰ ਆਫ atmosphere ਪੜ੍ਹੀ ਆ ਨਾ, ਤੇ ਇਹ ਰਸਾਇਣਿਕ ਸੰਰਚਨਾ ਦੇ ਆਧਾਰ ਤੇ ਕਿਹਾ ਜੀ, ਉਹ ਟੈਂਪਰੇਚਰ ਦੇ ਆਧਾਰ ਤੇ ਆ। ਜਿਹੜੀਆਂ 5 layers of Air ਪੜ੍ਹਦੇ ਆ, ਉਹ ਟੈਂਪਰੇਚਰ ਦੇ ਆਧਾਰ ਤੇ ਆ। ਤੇ ਇਹ ਜਿਹੜੀਆਂ ਜੀ ਰਸਾਇਣਿਕ ਸੰਰਚਨਾ ਦੇ ਆਧਾਰ ਤੇ ਦੋ ਲੇਅਰਸ ਆ, ਹੋਮੋਸਫੀਅਰ ਤੇ ਹੈਟਰੋਸਫੀਅਰ। ਨੈਕਸਟ ਹੈ ਜੀ, ਟ੍ਰੋਪੋਸਫੀਅਰ ਵਾਯੂਮੰਡਲ ਦੀ ਸਭ ਤੋਂ ਗਰਮ ਲੇਅਰ ਹੈ। ਤਾਂ ਆਪਾਂ ਪੜ੍ਹੀਆਂ ਸੀ, ਸਭ ਤੋਂ ਹੇਠਲੀ ਪਰਤ ਹੈ ਜੀ ਟ੍ਰੋਪੋਸਫੀਅਰ, ਉਸ ਤੋਂ ਬਾਅਦ ਸਟ੍ਰੈਟੋਸਫੀਅਰ, ਉਸ ਤੋਂ ਬਾਅਦ ਮੀਜ਼ੋਸਫੀਅਰ, ਉਸ ਤੋਂ ਬਾਅਦ ਥਰਮੋਸਫੀਅਰ ਅਤੇ ਲਾਸਟ ਵਾਲੀ ਹੈ ਜੀ ਐਗਜ਼ੋਸਫੀਅਰ। ਠੀਕ ਹੈ ਜੀ, ਤਾਂ ਇਹ ਤੁਸੀਂ ਇਹ ਵੀ ਸੀਕੁਐਂਸ ਯਾਦ ਰੱਖਣਾ। ਤਾਂ ਟ੍ਰੋਪੋਸਫੀਅਰ ਦੇ ਇਹ ਜਿਹੜੀ ਸਭ ਤੋਂ ਜ਼ਿਆਦਾ ਗਰਮ ਆ, ਇਹਦਾ ਕਾਰਨ ਕੀ ਹੈ ਗਰਮ ਹੋਣ ਦਾ? ਕਿਉਂਕਿ ਧਰਤੀ ਸੂਰਜ ਦੀਆਂ ਵਿਕਿਰਨਾਂ ਨੂੰ ਆਪਣੇ ਅੰਦਰ ਸੋਖਦੀ ਹੈ, ਫਿਰ ਛੱਡਦੀ ਆ, ਤਾਂ ਇਸ ਕਰਕੇ ਇਹ ਸਭ ਤੋਂ ਜ਼ਿਆਦਾ ਜਿਹੜੀ ਇਹ ਪਰਤ ਹੈ ਜੀ ਗਰਮ ਹੁੰਦੀ ਆ। ਨੈਕਸਟ ਹੈ ਜੀ, ਟ੍ਰੋਪੋਸਫੀਅਰ ਤੇ ਸਟ੍ਰੈਟੋਸਫੀਅਰ ਨੂੰ ਵੱਖ ਕਰਨ ਵਾਲੇ ਭਾਗ ਨੂੰ ਕੀ ਕਹਿੰਦੇ ਆ? ਟ੍ਰੋਪੋਪਾਊਜ਼। ਹੁਣ ਦੇਖੋ, ਇਹ ਜਿਹੜਾ ਇੱਥੇ ਜਾ ਕੇ ਟ੍ਰੋਪੋਸਫੀਅਰ ਖਤਮ ਹੋ ਗਈ, ਇੱਥੋਂ ਸਟ੍ਰੈਟੋਸਫੀਅਰ ਖਤਮ ਹੋ ਗਈ, ਤੇ ਜਿਹੜੀ ਆ ਲਾਈਨ ਹੈ ਇਹਨੂੰ ਕੀ ਕਹਿੰਦੇ ਆ? ਟ੍ਰੋਪੋਪਾਊਜ਼ ਕਹਿੰਦੇ ਆ। ਸਮਤਾਪ ਮੰਡਲ ਦੀ ਉਚਾਈ ਕਿੰਨੀ ਹੈ? ਇਹ ਹੈ ਜੀ 50 ਕਿਲੋਮੀਟਰ। ਇਹ ਜਿਹੜਾ ਸਮਤਾਪ ਮੰਡਲ ਆ ਇਹ ਵਾਲਾ, ਇਹਦੇ ਵਿੱਚ ਹੀ ਓਜ਼ੋਨ ਪਰਤ ਪਾਈ ਜਾਂਦੀ, ਇੱਥੇ ਹੀ ਜਿਹੜੇ ਐਰੋਪਲੇਨਸ ਉੱਡਦੇ ਆ। ਠੀਕ ਹੈ, ਇਹ ਜਿਹੜੀ 50 ਕਿਲੋਮੀਟਰ ਤੱਕ ਪਾਈ ਜਾਂਦੀ ਹੈ ਜੀ ਇਹ ਵਾਲੀ ਪਰਤ। ਨੈਕਸਟ ਹੈ ਜੀ, ਸਟ੍ਰੈਟੋਸਫੀਅਰ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਸਟ੍ਰੈਟੋਸਫੀਅਰ ਦੇ ਵਿੱਚ ਓਜ਼ੋਨ ਪਾਈ ਜਾਂਦੀ ਹੈ, ਓਜ਼ੋਨ ਲੇਅਰ ਪਾਈ ਜਾਂਦੀ ਹੈ, ਇਸ ਕਰਕੇ ਇਹਨੂੰ ਓਜ਼ੋਨੋਸਫੀਅਰ ਵੀ ਕਿਹਾ ਜਾਂਦਾ ਹੈ। ਪ੍ਰਿਥਵੀ ਦੁਆਰਾ ਭੇਜੀਆਂ ਗਈਆਂ ਕਿਹੜੀਆਂ ਤਰੰਗਾਂ ਆਇਨ ਮੰਡਲ ਦੁਆਰਾ ਪ੍ਰਿਥਵੀ ਤੇ ਦੁਬਾਰਾ ਭੇਜ ਦਿੱਤੀਆਂ ਜਾਂਦੀਆਂ ਆ? ਹਾਂਜੀ, ਪ੍ਰਿਥਵੀ ਦੁਆਰਾ ਜਿਹੜੀਆਂ ਭੇਜੀਆਂ ਜਾਂਦੀਆਂ, ਰੇਡੀਓ ਤਰੰਗਾਂ ਭੇਜੀਆਂ ਜਾਂਦੀਆਂ, ਤੇ ਉਹ ਆਇਨ ਮੰਡਲ ਦੁਆਰਾ ਫਿਰ ਧਰਤੀ ਤੇ ਉਹਨੂੰ ਵਾਪਸ ਰੇਡੀਓ ਤਰੰਗਾਂ ਨੂੰ ਭੇਜ ਦਿੰਦਾ ਆ। ਨੈਕਸਟ ਹੈ ਜੀ, ਵਾਯੂਮੰਡਲ ਦੀ ਸਭ ਤੋਂ ਬਾਹਰਲੀ ਪਰਤ ਕਿਹੜੀ ਹੈ? ਤਾਂ ਵਾਯੂਮੰਡਲ ਦੀ ਸਭ ਤੋਂ ਬਾਹਰਲੀ ਪਰਤ ਹੈ ਜੀ ਐਗਜ਼ੋਸਫੀਅਰ। ਵਾਯੂਮੰਡਲ ਦੀ ਸਭ ਤੋਂ ਬਾਹਰਲੀ ਪਰਤ ਹੈ ਜੀ ਐਗਜ਼ੋਸਫੀਅਰ। ਇੱਥੇ ਆਪਾਂ ਈ ਲਿਖਿਆ ਸੀਗਾ, ਐਗਜ਼ੋਸਫੀਅਰ, ਇਹ ਸਭ ਤੋਂ ਬਾਹਰਲੀ ਪਰਤ ਹੈ। ਨੈਕਸਟ ਹੈ ਜੀ, ਵਾਯੂਮੰਡਲ ਦੀ ਕਿਹੜੀ ਪਰਤ ਮਾਨਵ ਜੀਵਨ ਦੇ ਲਈ ਮਹੱਤਵਪੂਰਨ ਹੈ? ਹੁਣ ਦੇਖੋ, ਮਾਨਵ ਜੀਵਨ ਦੇ ਲਈ ਆ ਸਭ ਤੋਂ ਪਹਿਲੀ ਪਰਤ ਹੀ ਹੋਊਗੀ ਨਾ, ਇਹ ਜਿਹੜੀ ਟ੍ਰੋਪੋਸਫੀਅਰ ਹੈ, ਇਹ ਸਭ ਤੋਂ ਪਹਿਲੀ ਪਰਤ ਹੈ, ਇੱਥੇ ਹੀ ਆਪਾਂ ਰਹਿੰਦੇ ਹਾਂ, ਤਾਂ ਮਾਨਵ ਜੀਵਨ ਦੇ ਲਈ ਟ੍ਰੋਪੋਸਫੀਅਰ ਸਭ ਤੋਂ ਮਹੱਤਵਪੂਰਨ ਹੈ। ਨੈਕਸਟ ਹੈ ਜੀ, ਸੂਰਜ ਵੱਲੋਂ ਧਰਤੀ ਨੂੰ ਪ੍ਰਾਪਤ ਊਰਜਾ ਨੂੰ ਕੀ ਕਹਿੰਦੇ ਆ? ਜਿਹੜੀ ਸੂਰਜ ਦੀ ਰੋਸ਼ਨੀ ਆਪਾਂ ਪ੍ਰਾਪਤ ਕਰਦੇ ਹਾਂ, ਹੀਟ ਪ੍ਰਾਪਤ ਕਰਦੇ ਹਾਂ, ਊਰਜਾ ਪ੍ਰਾਪਤ ਕਰਦੇ ਹਾਂ, ਉਹਨੂੰ ਕੀ ਕਹਿੰਦੇ ਆ ਜੀ? ਇਨਸੋਲੇਸ਼ਨ ਕਹਿੰਦੇ ਆ ਇੰਗਲਿਸ਼ ਦੇ ਵਿੱਚ। ਕਈ ਵਾਰੀ ਨਾ ਮਤਲਬ ਬੱਚੇ ਦੀ ਤਿਆਰੀ ਨੂੰ ਪਰਖਣ ਦੇ ਲਈ ਨਾ ਉਹ ਕੀ ਕਰਦੇ ਆ, ਪੰਜਾਬੀ ਦੇ ਵਿੱਚ ਨਹੀਂ ਲਿਖਦੇ, ਸਿੱਧਾ ਇੰਸੋਲੇਸ਼ਨ ਲਿਖ ਦਿੰਦੇ ਆ। ਤਾਂ ਇਹ ਵੀ ਚੀਜ਼ਾਂ ਤੁਹਾਨੂੰ ਯਾਦ ਹੋਣੀਆਂ ਚਾਹੀਦੀਆਂ ਜੀ। ਵੈਸੇ ਇੰਗਲਿਸ਼ ਦੇ ਵਿੱਚ ਹੀ ਯਾਦ ਕਰਿਆ ਕਰੋ, ਕਿਉਂਕਿ ਇੰਗਲਿਸ਼ ਦੇ ਵਿੱਚ ਤਾਂ ਉਹੀ ਸ਼ਬਦ ਰਹਿਣੇ ਆ, ਉਹੀ ਉਹਨਾਂ ਨੂੰ ਲਿਖਣੇ ਹੀ ਪੈਣੇ ਆ। ਇਨਸੋਲੇਸ਼ਨ ਹੁੰਦੀ ਹੈ ਜੀ ਜਿਹੜੀ ਸੂਰਜ ਤੋਂ ਪ੍ਰਾਪਤ ਗਰਮੀ, ਊਰਜਾ, ਹੀਟ। ਤੇ ਨੈਕਸਟ ਹੈ ਜੀ, ਵਾਯੂ ਦਾਬ ਨੂੰ ਕਿਸ ਨਾਲ ਮਾਪਦੇ ਆ? ਵਾਯੂ ਦਾਬ ਨੂੰ ਮਾਪਦੇ ਆ ਜੀ ਬੈਰੋਮੀਟਰ ਦੇ ਨਾਲ। ਇਹ ਇੰਪੋਰਟੈਂਟ ਕੁਐਸਚਨ ਹੈ, ਬਹੁਤ ਵਾਰ ਪੇਪਰਾਂ ਦੇ ਵਿੱਚ ਰਿਪੀਟ ਹੋ ਚੁੱਕਿਆ ਜੀ। ਸਮਾਨ ਵਾਯੂ ਦਾਬ ਵਾਲੇ ਸਥਾਨਾਂ ਨੂੰ ਮਿਲਾਉਣ ਵਾਲੀਆਂ ਰੇਖਾਵਾਂ ਨੂੰ ਕੀ ਕਹਿੰਦੇ ਆ? ਸਮਾਨ ਵਾਯੂ ਦਾਬ ਨੂੰ ਵਾਲੇ ਸਥਾਨਾਂ ਨੂੰ ਮਿਲਾਉਣ ਵਾਲੀਆਂ ਰੇਖਾਵਾਂ ਨੂੰ ਕਹਿੰਦੇ ਆ ਜੀ ਸਮਦਾਬ ਰੇਖਾਵਾਂ। ਮੰਨ ਲਓ ਵੀ ਇੱਥੇ ਦਾ ਵਾਯੂ ਦਾਬ ਆ, ਇੱਥੇ ਵਾਯੂ ਦਾਬ ਆ, ਸੇਮ ਆ, ਇਹ ਜਿਹੜੀ ਇਹਨੂੰ ਮਿਲਾਉਣ ਵਾਲੀਆਂ ਰੇਖਾਵਾਂ, ਇਹਨੂੰ ਸਮਦਾਬ ਰੇਖਾਵਾਂ ਕਹਿੰਦੇ ਆ ਜੀ। ਪ੍ਰਿਥਵੀ ਦਾ ਆਖਰੀ ਧੁਰਾ ਤੇ ਘੁੰਮਣਾ ਵੀ ਹਵਾ ਦੀ ਗਤੀ ਨੂੰ ਪ੍ਰਭਾਵਿਤ ਕਰਦਾ ਹੈ। ਜਿਹੜੀ ਧਰਤੀ ਦੀ ਰੋਟੇਸ਼ਨ ਹੈ, ਠੀਕ ਆ, ਉਹਦੇ ਜਿਹੜੀ ਧਰਤੀ ਆਪਣੀ ਧੁਰੀ ਦੇ ਆਲੇ ਦੁਆਲੇ ਘੁੰਮਦੀ ਆ ਤੇ ਉਹ ਹਵਾ ਦੀ ਗਤੀ ਨੂੰ ਪ੍ਰਭਾਵਿਤ ਕਰਦੀ ਆ। ਇਹਨੂੰ ਕੀ ਕਿਹਾ ਜਾਂਦਾ, ਇਹਨੂੰ ਨਾਂ ਕੀ ਦਿੱਤਾ ਜਾਂਦਾ ਹੈ? ਕੋਰੀਓਲਿਸ ਬਲ ਕਿਹਾ ਜਾਂਦਾ ਹੈ। ਮੈਂ ਤੁਹਾਨੂੰ ਪਿਛਲੀ ਕਲਾਸ ਦੇ ਵਿੱਚ ਇੱਕ ਵਿੰਡਸ ਵਾਲੀ ਕਲਾਸ ਦੇ ਵਿੱਚ ਕਰਵਾ ਚੁੱਕੀ ਹਾਂ ਜੀ ਕੋਰੀਓਲਿਸ ਬਲ। ਨੈਕਸਟ ਹੈ ਜੀ, ITCZ ਇੰਟਰਟ੍ਰੋਪੀਕਲ ਜ਼ੋਨ ਕਿੱਥੇ ਪਾਈ ਜਾਂਦੀ? ITCZ, ਤਾਂ ਇਹ ਜੀ ਇਹਦਾ ਫੁੱਲ ਫਾਰਮ ਹੁੰਦੀ ਹੈ ਜੀ ITCZ। ਸੀ ਦਾ ਮਤਲਬ ਹੁੰਦਾ ਕਨਵਰਜੈਂਸ। ਇੰਟਰਟ੍ਰੋਪੀਕਲ ਕਨਵਰਜੈਂਸ ਜ਼ੋਨ ਆ ਜਿਹੜੀ ਕਿੱਥੇ ਪਾਈ ਜਾਂਦੀ ਹੈ ਜੀ? ਇਹ ਭੂਮੱਧ ਰੇਖਾ ਤੇ ਪਾਈ ਜਾਂਦੀ ਆ ਕਨਵਰਜੈਂਸ, ਠੀਕ ਹੈ ਜੀ, ਭੂਮੱਧ ਰੇਖਾ ਦੇ ਉੱਤੇ ਇਹ ਪਾਈ ਜਾਂਦੀ ਆ। ਮੰਨ ਲਓ ਵੀ ਇਹ ਹੈਗੇ ਧਰਤੀ, ਇਹ ਹੈਗੇ ਭੂਮੱਧ ਰੇਖਾ, ਇਹਦੇ ਇੱਥੇ 5 ਡਿਗਰੀ ਤੱਕ ਇਹ ਜਿਹੜੀ ITCZ ਇਹ ਜ਼ੋਨ ਪਾਈ ਜਾਂਦੀ ਆ। ਨੈਕਸਟ ਹੈ ਜੀ, ਉੱਤਰੀ ਗੋਲਾਰਧ ਵਿੱਚ ਹਵਾ ਆਪਣੇ ਮਾਰਗ ਤੋਂ ਸੱਜੇ ਵੱਲ ਮੁੜ ਜਾਂਦੀ ਹੈ, ਦੱਖਣੀ ਦੇ ਵਿੱਚ ਖੱਬੇ ਵੱਲ ਮੁੜ ਜਾਂਦੀ ਹੈ। ਜਿਵੇਂ ਇਹ ਹੈਗਾ ਜੀ ਗੋਲਾਰਧ, ਠੀਕ ਆ, ਇੱਥੋਂ ਆਪਾਂ ਉਦਣ ਪੜ੍ਹਿਆ ਸੀਗਾ ਕਿ ਜਿਹੜੀਆਂ ਪੌਣਾਂ ਆ, ਟ੍ਰੇਡ ਵਿੰਡਸ ਆ, ਠੀਕ ਆ, ਇਹ ਹਵਾ ਨਾ ਇੱਥੋਂ ਆ ਕੇ ਇੱਧਰ ਨੂੰ ਐ ਮੁੜ ਜਾਂਦੀ ਆ, ਠੀਕ ਆ, ਇਹ ਵਾਲੀ ਹਵਾ ਇੱਥੋਂ ਆ ਕੇ ਇੱਧਰ ਨੂੰ ਮੁੜ ਜਾਂਦੀ ਆ। ਇਹ ਚੀਜ਼ ਇਹਨਾਂ ਨੇ ਦੱਸੀ ਹੈ ਜੀ, ਉੱਤਰੀ ਗੋਲਾਰਧ ਵਿੱਚ ਸੱਜੇ ਨੂੰ ਮੁੜਦੀਆਂ, ਦੱਖਣੀ ਗੋਲਾਰਧ ਵਿੱਚ ਖੱਬੇ ਨੂੰ ਮੁੜਦੀਆਂ। ਇਹ ਅੰਡਰਸਟੈਂਡਿੰਗ ਲਈ ਦੱਸਿਆ ਗਿਆ ਜੀ। ਟ੍ਰੇਡ ਵਿੰਡਸ ਕਿੱਥੇ ਹੁੰਦੀਆਂ ਆ? ਟ੍ਰੇਡ ਵਿੰਡਸ ਹੁੰਦੀਆਂ ਜੀ 5 ਡਿਗਰੀ ਜਾਂ 10 ਡਿਗਰੀ ਅਕਸ਼ਾਂਸ਼ ਤੋਂ ਲੈ ਕੇ 30 ਡਿਗਰੀ ਜਾਂ ਫਿਰ 35 ਡਿਗਰੀ ਦੇ ਅਕਸ਼ਾਂਸ਼ ਦੇ ਵਿਚਾਲੇ। ਟ੍ਰੇਡ ਵਿੰਡਸ ਮੈਂ ਤੁਹਾਨੂੰ ਅਲੱਗ ਤੋਂ ਵਿੰਡਸ ਵਾਲੇ ਟੌਪਿਕ ਦੇ ਵਿੱਚ ਕਰਾ ਚੁੱਕੀ ਹਾਂ ਜੀ। ਵਿੰਡਸ ਵਾਲੀ ਵੀਡੀਓ ਤੁਸੀਂ ਦੇਖ ਸਕਦੇ ਹੋ ਜੇਕਰ ਟ੍ਰੇਡ ਵਿੰਡਸ ਦੇ ਬਾਰੇ ਵਿੱਚ ਡਿਟੇਲ ਨਾਲ ਪੜ੍ਹਨਾ ਹੈ ਤਾਂ। ਇਹ ਕਲਾਸ ਬਹੁਤ ਲੰਬੀ ਹੋ ਜੂਗੀ, ਇਸ ਕਰਕੇ ਮੈਂ ਇਸ ਕਲਾਸ ਦੇ ਵਿੱਚ ਨਹੀਂ ਕਰਨਾ ਜੀ, ਤੇ ਤੁਸੀਂ ਵਿੰਡਸ ਵਾਲੀ ਕਲਾਸ ਨੂੰ ਦੇਖ ਸਕਦੇ ਹੋ। ਨੈਕਸਟ ਹੈ ਜੀ, ਪੱਛਮੀ ਪਵਨਾਂ ਦੇ ਕਾਰਨ 40 ਡਿਗਰੀ ਅਕਸ਼ਾਂਸ਼ਾਂ 'ਤੇ ਪਾਈਆਂ ਜਾਣ ਵਾਲੀਆਂ ਗਰਜਦੀਆਂ ਹਵਾਵਾਂ ਨੂੰ ਕੀ ਕਹਿੰਦੇ ਆ? ਤਾਂ ਆ ਜਿਵੇਂ ਅਰਥ ਆ, ਭੂ ਮੱਧ ਰੇਖਾ ਹੈ, ਇਹਦੇ 40 ਡਿਗਰੀ ਤੇ, ਸਿਰਫ ਦੱਖਣ ਦੇ ਵਿੱਚ 40 ਡਿਗਰੀ ਤੇ ਇਹ ਜਿਹੜੀਆਂ ਹਵਾਵਾਂ ਪਾਈਆਂ ਜਾਂਦੀਆਂ। ਮੈਂ ਤੁਹਾਨੂੰ ਦੱਸਿਆ ਸੀ ਇੱਥੇ ਧਰਤੀ ਨਹੀਂ ਹੈਗੀ, ਮਹਾਂਦੀਪ ਨਹੀਂ ਹੈਗੇ, ਚੋਟੀਆਂ ਨਹੀਂ ਹੈਗੀਆਂ, ਹਵਾ ਨੂੰ ਕੋਈ ਰੁਕਾਵਟ ਨਹੀਂ, ਬਹੁਤ ਤੇਜ਼ੀ ਨਾਲ ਹਵਾ ਵਗਦੀ ਆ ਅਤੇ ਆਪਣੇ ਕੰਨਾਂ ਨੂੰ ਵੀ ਮਤਲਬ ਸੁਣ ਸਕਦੇ ਆ ਵੀ ਹਵਾ ਚੱਲ ਰਹੀ, ਹਵਾ ਦੀ ਆਵਾਜ਼ ਸੁਣਦੀ ਆ, ਤਾਂ ਇਹਨੂੰ ਗਰਜਦਾ ਚਾਲੀਸਾ ਕਹਿੰਦੇ ਆ। ਠੀਕ ਆ, ਇਵੇਂ ਹੀ ਜਿਹੜਾ ਭਿਅੰਕਰ ਪਚਾਸਾ ਉਹ ਇੱਥੇ ਹੁੰਦਾ ਜੀ ਅਤੇ ਚੀਖ ਦਾ ਸਾਠਾ ਇੱਥੇ ਹੁੰਦਾ ਆ। ਠੀਕ ਆ, ਮਤਲਬ 60 ਡਿਗਰੀ 'ਤੇ ਹੁੰਦਾ ਆ ਅਤੇ 50 ਡਿਗਰੀ 'ਤੇ। ਇੱਥੇ ਸਾਰੇ ਮਤਲਬ ਹਵਾਵਾਂ ਬਹੁਤ ਤੇਜ਼ ਚੱਲਦੀਆਂ, ਇਸ ਕਰਕੇ ਇਹਨਾਂ ਦੇ ਇਹ ਨਾਮ ਰੱਖੇ ਗਏ ਆ ਜੀ, ਭਿਅੰਕਰ ਪਚਾਸਾ ਅਤੇ ਚੀਖ ਦਾ ਸਾਠਾ, ਇਹ ਨਾਮ ਰੱਖੇ ਗਏ ਆ। ਠੀਕ ਆ, ਨੈਕਸਟ ਹੈ ਜੀ, ਰੁੱਤ ਪਰਿਵਰਤਨ ਦੇ ਨਾਲ ਜੋ ਹਵਾਵਾਂ ਆਪਣੀ ਦਿਸ਼ਾ ਨੂੰ ਬਦਲ ਲੈਂਦੀਆਂ ਹਨ, ਰੁੱਤ ਪਰਿਵਰਤਨ ਦੇ ਨਾਲ ਹਵਾਵਾਂ ਆਪਣੀ ਦਿਸ਼ਾ ਨੂੰ ਬਦਲ ਲੈਂਦੀਆਂ, ਉਹਨਾਂ ਨੂੰ ਕੀ ਕਹਿੰਦੇ? ਦਿਸ਼ਾ ਬਦਲਣ ਵਾਲੀਆਂ, ਰੁੱਤ ਪਰਿਵਰਤਨ ਦੇ ਨਾਲ ਜਿਹੜੀਆਂ ਹਵਾਵਾਂ ਦਿਸ਼ਾ ਬਦਲ ਲੈਂਦੀਆਂ, ਉਹਨਾਂ ਨੂੰ ਕਹਿੰਦੇ ਆ ਜੀ ਮਾਨਸੂਨ ਪਾਉਣਾ। ਨੈਕਸਟ ਹੈ ਜੀ, ਭਾਰਤ ਵਿੱਚ ਊਸ਼ਣ ਕਟੀਬੰਧੀ ਚੱਕਰਵਾਤ ਕਿੱਥੇ ਉਤਪੰਨ ਹੁੰਦੇ ਆ? ਤਾਂ ਇਹ ਹੁੰਦੇ ਆ ਜੀ ਬੰਗਾਲ ਦੀ ਖਾੜੀ ਵਿੱਚ। ਆਪਾਂ ਕਈ ਵਾਰੀ ਸੁਣਦੇ ਆ ਜਦੋਂ ਮਾਨਸੂਨ ਰਿਟਰਨ ਕਰਦੀਆਂ ਹਨਾ, ਤਾਂ ਕੀ ਹੁੰਦਾ ਹੈ, ਬੰਗਾਲ ਦੀ ਖਾੜੀ ਦੇ ਵਿੱਚ ਬਹੁਤ ਤੇਜ਼ ਚੱਕਰਵਾਤ ਆਉਂਦੇ ਆ। ਤਾਮਿਲਨਾਡੂ ਦੇ ਵਾਲੇ ਪਾਸੇ ਆਪਾਂ ਕਹਿੰਦੇ, ਆਪਾਂ ਪੜ੍ਹਦੇ ਹੁੰਦੇ ਨਿਊਜ਼ ਦੇ ਵਿੱਚ ਕਿ ਬਹੁਤ ਜ਼ਿਆਦਾ ਭਿਅੰਕਰ ਤਬਾਹੀ ਹੋਈ ਆ। ਠੀਕ ਆ, ਉਹ ਚੀਜ਼ ਆ ਇਹ ਊਸ਼ਣ ਕਟੀਬੰਧੀ ਚੱਕਰਵਾਤ ਕਿੱਥੇ ਪਾਏ ਜਾਂਦੇ ਆ? ਬੰਗਾਲ ਦੀ ਖਾੜੀ ਦੇ ਵਿੱਚ ਪਾਏ ਜਾਂਦੇ ਆ। ਨੈਕਸਟ ਹੈ ਜੀ, ਬੱਦਲ ਕਿਸ ਮੰਡਲ ਦੇ ਵਿੱਚ ਪਾਏ ਜਾਂਦੇ ਆ? ਤਾਂ ਬੱਦਲ ਪਾਏ ਜਾਂਦੇ ਜੀ ਟਰੋਪੋਸਫੀਅਰ ਦੇ ਵਿੱਚ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਇਹ ਟਰੋਪੋਸਫੀਅਰ ਆ, ਇਹ ਹੈਗੀ ਆ ਸਟ੍ਰੈਟੋਸਫੀਅਰ, ਜਿਹੜੀ ਆ ਸਾਰੀ ਟਰੋਪੋਸਫੀਅਰ ਆ। ਠੀਕ ਆ, ਟਰੋਪੋਸਫੀਅਰ ਦੇ ਵਿੱਚ ਬੱਦਲ ਹੁੰਦੇ ਆ। ਇਹ ਜਿਹੜੀ ਸ਼ਾਂਤ ਹੁੰਦੀ ਆ ਸਟ੍ਰੈਟੋਸਫੀਅਰ, ਇੱਥੇ ਹਵਾਈ ਜਹਾਜ਼ ਉੱਡਦੇ ਆ ਅਤੇ ਬੱਦਲ ਸਾਰੇ ਇੱਥੇ ਹੁੰਦੇ ਆ। ਠੀਕ ਆ, ਇਹ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਵਿਸ਼ਵ ਵਿੱਚ ਇਹ ਜਿਹੜੀ ਟਰੋਪੋਸਫੀਅਰ, ਇਹ ਸਾਰੀ ਡਿਟੇਲ ਦੇ ਵਿੱਚ ਨਾ ਤੁਸੀਂ layers of atmosphere ਵਾਲੀ ਵੀਡੀਓ ਦੇਖ ਲਿਓ ਜੀ, ਕਿਉਂਕਿ ਵੀਡੀਓ ਇੰਨੀ ਜ਼ਿਆਦਾ ਲੰਬੀ ਹੋ ਜਾਣੀ ਸੀ ਨਾ, ਫਿਰ ਤੁਹਾਨੂੰ ਵੀ ਵਾਰ-ਵਾਰ ਇੱਕੋ ਹੀ ਚੀਜ਼ਾਂ ਪੜ੍ਹਨ 'ਚ ਆਉਣੀ ਆ, ਦਿੱਕਤ ਹੋਊਗੀ। ਇਸ ਕਰਕੇ ਤੁਸੀਂ ਅੱਜ ਵਾਲੀ ਕਲਾਸ ਦੇ ਨਾਲ ਨਾਲ atmosphere ਵਾਲੀ ਕਲਾਸ, layers of atmosphere ਵਾਲੀ ਕਲਾਸ ਅਤੇ ਵਿੰਡਸ ਵਾਲੀ ਕਲਾਸ ਵੀ ਇਸੇ ਦਾ ਪਾਰਟ ਹੈ ਜੀ, ਉਹ ਵੀ ਤੁਸੀਂ ਦੇਖਣੀ ਆ, ਫਿਰ ਤੁਹਾਡਾ ਫੁੱਲ ਕਵਰ ਹੋ ਜਾਊਗਾ Air ਵਾਲਾ ਟੌਪਿਕ। ਵਿਸ਼ਵ ਵਿੱਚ ਸਭ ਤੋਂ ਜ਼ਿਆਦਾ ਵਰਖਾ ਕਿਸ ਤਰ੍ਹਾਂ ਦੀ ਹੁੰਦੀ ਹੈ? ਤਾਂ ਇਹ ਹੁੰਦੀ ਹੈ ਜੀ ਪਰਬਤੀ ਵਰਖਾ। ਵਿਸ਼ਵ ਦੇ ਵਿੱਚ ਸਭ ਤੋਂ ਜ਼ਿਆਦਾ ਪਾਈ ਜਾਣ ਵਾਲੀ ਵਰਖਾ ਹੁੰਦੀ ਹੈ ਜੀ ਪਰਬਤੀ ਵਰਖਾ। ਅਤੇ ਹੁਣ ਇੱਕ ਗੱਲ ਹੋਰ ਨੋਟ ਕਰ ਲਿਓ, ਵਿਸ਼ਵ ਦੇ ਵਿੱਚ ਸਭ ਤੋਂ ਵੱਧ ਜਿਹੜੀ ਮੀਂਹ ਪੈਂਦਾ ਜੀ, ਉਹ ਭਾਰਤ ਦੇ ਚਿਰਾਪੂੰਜੀ ਮਨਸਿਮ ਰਾਮ ਦੇ ਵਿੱਚ ਸਭ ਤੋਂ ਵੱਧ ਵਰਖਾ ਹੁੰਦੀ ਆ। ਤਾਂ ਇਹ ਸੀ ਜੀ ਆਪਣਾ ਅੱਜ ਦਾ ਟੌਪਿਕ। ਇਹਦੀਆਂ ਤਿੰਨ ਵੀਡੀਓਜ਼ ਹੈ ਜੀ ਅੱਜ ਦੇ ਟੌਪਿਕ ਦੀਆਂ, layers of atmosphere, winds ਤੇ ਇਹ ਹੈਗਾ Air, ਠੀਕ ਹੈ। ਇਹ ਅੱਜ ਵਾਲਾ ਟੌਪਿਕ ਹੋ ਗਿਆ, ਇਹ NCERT ਦੇ ਵਿੱਚੋਂ ਲਏ ਗਏ ਆ ਜੀ। ਤੇ ਇਹ ਤੁਸੀਂ ਤਿੰਨੇ ਕਲਾਸਾਂ ਲਗਾਓਗੇ ਤਾਂ ਤੁਹਾਡਾ Air ਵਾਲਾ ਟੌਪਿਕ ਆ ਸਾਰਾ, ਵਾਯੂਮੰਡਲ ਜਾਂ ਫਿਰ Air ਵਾਲਾ ਟੌਪਿਕ ਆ, ਪੂਰਾ ਫੁੱਲ ਕਵਰ ਹੋ ਜਾਊਗਾ ਜੀ। ਤੇ ਮੇਰੇ ਚੈਨਲ ਨੂੰ ਤੇ ਜੇਕਰ ਤੁਸੀਂ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ।